ਲੈ ਵੀ ਦੋਸਤੋ, ਆਪਾਂ ਪਹੁੰਚੇ ਹੋਏ ਸੀਗੇ ਪਸ਼ੂ ਮੰਡੀ ਮਾਨਸਾ, ਤੇ ਮਾਨਸਾ ਮੰਡੀ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ।
ਕੀ ਮੰਗਦੇ ਵੀਰੇ?
ਤੇ ਆਓ ਫਿਰ ਤੁਹਾਨੂੰ ਆਪਾਂ ਮੰਡੀ ਝਲਕ ਦਿਖਾਈਏ, ਤੇ ਪੂਰੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸਵਾਗਤ ਹੈ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ 'ਚ। ਆਪਾਂ ਪਹੁੰਚੇ ਸੀਗੇ ਮਾਨਸਾ ਪਸ਼ੂ ਮੰਡੀ ਤੇ, ਤੇ ਮਾਨਸਾ ਪਸ਼ੂ ਮੰਡੀ ਜਿਹੜੀ ਅੱਜ ਬਹੁਤ ਹੀ ਜ਼ਿਆਦਾ ਭਰੀ ਹੋਈ ਸੀਗੀ, ਤੇ ਜਿਹੜੇ ਰੇਟ ਨੇ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਤੇ ਮੱਝਾਂ ਤਾਜ਼ੀਆਂ ਜਿਹੜੀਆਂ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਹਰ ਪ੍ਰਕਾਰ ਦੇ ਇੱਥੇ ਮੱਝ ਆਉਂਦੀ ਆ, ਤੇ ਮੰਡੀ ਹਫ਼ਤੇ ਦੀ ਹਫ਼ਤੇ ਲੱਗਦੀ ਆ ਦੋਸਤੋ, ਹਰ ਸ਼ੁੱਕਰਵਾਰ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਮਾਰਦੇ ਆ ਮੰਡੀ ਵਿੱਚ ਗੇੜਾ, ਤੇ ਆਜੋ ਫਿਰ ਕਰੀਏ ਸ਼ੁਰੂਆਤ ਨਵੀਂ। ਲੈ ਵੀ ਮਿੱਤਰੋ ਨੇ ਇੱਕ ਤੁਹਾਨੂੰ ਮੱਝ ਦਿਖਾਉਣਾ ਚੰਗੀ ਦੁੱਧ ਵਾਲੀ ਤੇ ਨਗੀਨਾ ਜਮਾ ਹਨਾ, ਟੌਪ ਦਾ ਥਣਾ ਥੋਣਾ। ਸਪੇਸ ਦੀ ਗੱਲ ਕਰੀਏ ਬਾਹਲੇ ਸੋਹਣੇ ਆ, ਤੇ ਪਿੱਠ ਪੁੜੇ ਬਣਾਵਟ ਚੰਗੀ ਝੋਟੀ ਪਲੀ ਹੋਈ ਆ ਮੰਨ ਲਾ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਮੋੜ ਦਾ ਬਾਈ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂ। ਤਾਜੀ ਸੂਈ ਹੋਈ ਆ, ਰੋਸ਼ੇ ਪਣ ਚ ਪੈ ਜਾਂਦੀ ਥੋੜੀ ਜੀ, ਤੇ ਦੁੱਧ ਬਾਅਦ ਵਾਲੀ ਮੱਝ ਹੈਗੀ ਚੰਗੀ ਚੰਗਾ ਜਿਹੜਾ ਆਰਡਰ ਕੁਆਲਿਟੀ ਬਹੁਤ ਵਧੀਆ। ਤੇ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਭਰਾ ਦੇਖੀ ਜਾਂਦੇ ਆ, ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਭਰਾ ਪਹਿਲੀ ਵਾਰ ਦੇਖ ਰਹੇ ਨੇ। ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਤੇ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਗਾ, ਤੇ ਤਾਜ਼ੀ ਸੂਈ ਹੋਈ ਆ। ਬਾਕੀ ਗੱਲਬਾਤ ਬਾਈ ਨਾਲ ਕਰਦੇ ਆ, ਪੁੱਛ ਕੇ ਦੇਵਾਂ ਡਿਟੇਲ ਸਾਰੀ
ਦੁੱਧ ਸੋਲਾਂ ਕਿਲੋ ਤਿਆਰ ਹੈ ਹੁਣ।
ਕੀ ਗੱਲਬਾਤ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ, ਨਾਮ ਦੱਸਿਓ ਆਪਣਾ ਪਹਿਲਾਂ ਤਾਂ।
ਪ੍ਰਿਤਪਾਲ ਹੈ ਵੀਰੇ, ਪਿੰਡ ਘੁੰਮਣ ਕਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ, ਪਿੰਡ ਬਾਈ? ਠੀਕ ਆ, ਜ਼ਿਲ੍ਹਾ ਬਾਈ? ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਚੁਰਾਨਵੇਂ ਇੱਕ ਸੌ ਸੱਤਰ ਤੇਈ ਚਾਰ ਸੌ ਸਤੱਤਰ।
ਠੀਕ ਆ, ਲੈ ਬਾਈ ਪ੍ਰਿਤਪਾਲ ਦਾ ਇਹ ਨੰਬਰ ਆ, ਤੇ ਪਿੰਡ ਬਾਈ ਦਾ ਹੈਗਾ ਘੁੰਮਣ, ਛੋਟੀ ਕਿ ਵੱਡੀ ਬਾਈ?
ਵੱਡੀ ਘੁੰਮਣ ਜੀ।
ਵੱਡੀ ਘੁੰਮਣ, ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਪਰਤ ਜੇ ਆਪਾਂ ਗੱਲ ਕਰੀਏ ਆਹ ਜਿਹੜੀ ਮੱਝ ਆ ਕਿੰਨਵੇਂ ਸੂਏ ਆ?
ਮਲ ਤੀਜਾ ਸੂਆ ਸੂਈ ਹੋਈ ਹੈ ਵੀਰੇ।
ਤੀਜਾ ਸੂਆ ਸੂਈ ਹੋਈ ਆ।
ਹਾਂਜੀ, ਇਹਨੂੰ ਹੋ ਗਏ ਵੀਰੇ ਗਿਆਰ੍ਹਵਾਂ ਦਿਨ ਅੱਜ।
ਠੀਕ ਆ, ਕਹਿ ਕਿ ਦਿਨ ਹੋ ਗਏ ਬਾਈ? ਠੀਕ ਆ, ਗਿਆਰਾਂ ਦਿਨਾਂ ਦੀ ਮੰਨ ਲਓ ਸੂਈ ਹੋਈ ਆ।
ਹਾਂਜੀ,
ਤੇ ਦੁੱਧ ਬਾਈ ਕੀ ਰਿਪੋਰਟ ਹੈਗੀ ਹੁਣ?
ਦੁੱਧ ਵੀਰੇ ਬਿਨਾਂ ਬੱਚੇ ਤੋਂ, ਜਿਹਦਾ ਬੱਚੇ ਨੂੰ ਛੱਡਣਾ ਫਿਰ ਤਾਂ ਉਹ ਹਿਸਾਬ ਨਾਲ ਦੱਸਾਂਗੇ, ਜੇ ਛੱਡਣਾ ਬੱਚੇ ਨੂੰ ਦੋ ਕਿੱਲੋ ਫਿਰ ਉਹ ਹਿਸਾਬ ਨਾਲ।
ਠੀਕ ਹੈ। ਹੂੰ ਨਹੀਂ, ਬਿਨਾਂ ਬੱਚੇ ਦਾ ਛੱਡ ਕੇ ਦੱਸ ਜਿਵੇਂ ਮਰਜ਼ੀ।
ਬਿਨਾਂ ਬੱਚੇ ਤੋਂ ਸੋਲਾਂ ਕਿੱਲੋ ਆ, ਊਂ ਚਵਾਈ ਚੌਦਾਂ ਕਿੱਲੋ ਆਉਂਦਾ।
ਸੋਲਾਂ ਕਿਲੋ, ਚੌਦਾਂ ਕਿਲੋ ਬੱਚੇ ਨੂੰ ਜਗਾ ਕੇ।
ਹਾਂਜੀ, ਕੰਡੇ ਵਾਲਾ ਜਮਾ, ਇਹ ਨਹੀਂ ਕਹਿੰਦੇ ਵੀ ਤੈਨੂੰ ਲੀਟਰ ਮਾਰ ਕੇ ਦੇਵਾਂਗੇ।
ਠੀਕ ਹੈ, ਜੇ ਮੰਨ ਲਾ ਕਿਸੇ ਭਰਾ ਨੇ, ਸਮਝ ਗਿਆ ਬਾਈ, ਜੇ ਕਿਸੇ ਭਰਾ ਨੇ ਤਸੱਲੀ ਕਰਨੀ ਤਾਂ ਚੌਦਾਂ ਕਿਲੋ ਦਾ ਕੰਡਾ ਲਿਆ ਕੇ ਤੋਲ ਸਕਦਾ।
ਹਾਂ, ਤੋ ਤੋਲ ਸਕਦਾ, ਇਹੋ ਜਿਹੀ ਗੱਲ ਨਹੀਂ
ਠੀਕ ਆ, ਪੂਰੀ ਮੰਨ ਲਾ ਤਸੱਲੀ ਆ।
ਜਮਾ।
ਠੀਕ ਆ, ਤੇ ਬਾਈ ਰੇਟ ਦੀ ਗੱਲ ਐ, ਪਰ ਤੋਂ ਬਾਅਦ ਰੇਟ ਕੀ ਕਰਤਾ?
ਰੇਟ ਇੱਕ ਚਾਲੀ ਕਰਦੇ ਵੀਰੇ।
ਇੱਕ ਚਾਲੀ।
ਹਾਂਜੀ, ਹਾਂ,
ਮਾਨਦਾਨ ਹੋਊ? ਲੈ ਵੀ ਮਿੱਤਰੋ, ਮਾਨਦਾਨ ਵੀ ਹੋ ਜਾਊਗਾ ਬਾਈ ਕਹਿੰਦਾ। ਤੇ ਚੰਗੀ ਮੱਝ ਆ ਕੀ ਥੋੜਾ ਰੋਸ਼ੇ ਬਣ ਚ ਜ਼ਰੂਰ ਆ। ਚੌ ਚੌਥੇ ਸੂਏ ਹੈ ਨਾ ਬਾਈ?
ਦੁੱਧ ਵਾਲੀ ਮੈਂ ਵੀਰੇ ਫੁੱਲ ਨਾ ਤੀਜਾ ਜੀ।
ਤੀਜਾ ਸੂਆ, ਤੀਜਾ ਤੀਜਾ ਸੂਆ, ਇੱਕ ਚਾਲੀ ਰੇਟ ਆ ਬਾਈ ਕਹਿੰਦਾ, ਮਾਨਦਾਨ ਜ਼ਰੂਰ ਕਰ ਦਿਆਂਗੇ।
ਇੱਕ ਚਾਲੀ ਹੈ ਵੀਰੇ।
ਮਿੱਤਰੋ ਸੰਪਰਕ ਕਰ ਲਿਓ, ਪਿੰਡ ਬਾਈ ਦਾ ਘੁੰਮਣ ਤੇ ਜ਼ਿਲ੍ਹਾ ਬਠਿੰਡਾ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
ਚੁਰਾਨਵੇਂ ਇੱਕ ਸੌ ਸੱਤਰ ਤੇਈ ਚਾਰ ਸੌ ਸਤੱਤਰ ਜੀ।
ਠੀਕ ਆ, ਇਹ ਬਾਈ ਦਾ ਨੰਬਰ ਹੈ, ਸੰਪਰਕ ਤੁਸੀਂ ਕਰ ਸਕਦੇ ਹੋ। ਚੰਗੀ ਮੱਝ ਆ ਦੁੱਧ ਵਾਲੀ।
ਲੈ ਵੀ ਦੋਸਤੋ ਨੇ ਇੱਕ ਆਪਾਂ ਝੋਟੀ ਹੋਰ ਦਿਖਾਉਣਾ ਤੁਹਾਨੂੰ, ਤੇ ਚੰਗੀ ਆਰਡਰ ਕੁਆਲਿਟੀ ਵਾਲੀ ਆ। ਤੇ ਜੇ ਮੈਂ ਆਪਾਂ ਥਣ ਥੁਣ ਦੀ ਗੱਲ ਕਰੀਏ, ਸਾਈਜ਼ ਵਧੀਆ ਹਨਾ, ਟਾਇਟ ਲਈ ਵੇ ਥੋੜਾ, ਹਵਾਨਾ ਵਧੀਆ ਬਣਾਇਆ ਹੋਇਆ ਜੋਸ਼ ਵਾਲਾ, ਤੇ ਪਿੱਠ ਪੁੜੇ ਦੀ ਬਣਾਵਟ ਵਾਲੀ ਬੰਨ ਦੇ ਬਾਈ ਚੰਗੀ ਆ। ਤੇ ਬਾਕੀ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ। ਤਾਜ਼ੀ ਸੂਈ ਹੋਈ ਆ ਤੇ ਅੱਜ ਇੱਥੇ ਜਿਹੜਾ ਮਾਲ ਮਾਨਸਾ ਮੰਡੀ ਤੇ ਬਹੁਤ ਪਹੁੰਚਿਆ ਹੋਇਆ। ਪਹਿਲਾਂ ਇੱਕ ਵਾਰੀ ਤਾਂ ਤੁਸੀਂ ਹਵਾਨਾ ਦੇਖ ਲਓ, ਤੇ ਜਿਵੇਂ ਆਪਾਂ ਕਰੀਏ ਨਾ ਗੱਲਬਾਤ, ਓਕੇ ਆ ਝੋਟੀ ਦੀ ਹਨਾ, ਕਮੀ ਕੋਈ ਨਹੀਂ ਹੈਗੀ। ਜੇ ਆਪਾਂ ਕਮੀ ਮੰਨ ਲਾ ਕਹਿ ਦੀ ਹਨਾ, ਉਹ ਕੋਈ ਕਮੀ ਨਹੀਂ ਹੈਗੀ। ਬਾਕੀ ਗੱਲਬਾਤ ਬਾਈ ਨਾਲ ਕਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ।
ਗੋਰਾ ਸਿੰਘ ਜੀ।
ਗੋਰਾ, ਠੀਕ ਆ ਬਾਈ। ਗੋਰੇ ਪਿੰਡ ਕਿਹੜਾ?
ਹੀਰੋ ਖੁਰਦ ਜੀ।
ਹੀਰੋ ਖੁਰਦ, ਜ਼ਿਲ੍ਹਾ ਬਾਈ ਮਾਨਸਾ ਨਾ?
ਹਾਂ ਜੀ।
ਠੀਕ ਆ। ਤੇ ਗੋਰੇ ਬਾਈ ਕਿਵੇਂ ਸੂਏ ਝੋਟੀ ਇਹ?
ਪਹਿਲਣਾ ਜੀ।
ਪਹਿਲਣ, ਠੀਕ ਆ।
ਹਾਂ ਜੀ।
ਥੋੜਾ ਦੇਖਣ ਵੱਡੀ ਲੱਗਦੀ ਹਨਾ?
ਹਾਂ ਜੀ ਹਾਂ।
ਠੀਕ ਆ। ਤੇ ਗੋਰੇ ਬਾਈ ਕਹਿ ਕਿ ਦਿਨਾਂ ਸੂਈ ਹੋਈ ਆ?
ਇਹਨੂੰ ਹੋਗਾ ਜੀ ਅਠਾਰਾਂ ਉੱਨੀ ਦਿਨ।
ਅਠਾਰਾਂ ਉੱਨੀ ਦਿਨ, ਫਿਰ ਤਾਂ ਦੁੱਧ ਤੇ ਹਨਾ?
ਹਾਂ ਜੀ, ਦੁੱਧ ਤੇ ਵਿੱਚ।
ਠੀਕ ਆ। ਤੇ ਦੁੱਧ ਗੋਰੇ ਮੰਨ ਲਾ ਕਿੰਨਾ ਬਾਈ ਹੁਣ?
ਦੁੱਧ ਹੁਣ ਬਾਰਾਂ ਲੀਟਰ ਤਿਆਰ ਆ ਜੀ ਇਸ ਟਾਈਮ।
ਬਾਰਾਂ ਲੀਟਰ ਤਿਆਰ ਆ।
ਹਾਂ ਜੀ।
ਠੀਕ ਆ। ਲੈ ਵੀ ਮਿੱਤਰੋ, ਪਹਿਲੇ ਸੂਏ ਝੋਟੀ ਆ, ਬਾਰਾਂ ਲੀਟਰ ਦੁੱਧ ਆ ਜਿਹੜਾ ਮੌਕੇ ਦਾ ਬਾਈ ਕਹਿੰਦਾ ਤਿਆਰ ਆ। ਗੋਰਾ ਕਹਿੰਦਾ। ਇੱਕ ਵਾਰੀ ਗੋਰੇ ਨੰਬਰ ਬੋਲੀ ਬਾਈ।
ਬਾਹਠ ਅੱਠ ਸੌ ਪੰਤਾਲੀ ਜੀ, ਪਚਵੰਜਾ ਤਿੰਨ ਸੌ ਸਤਾਰਾਂ ਜੀ।
ਜੀ। ਠੀਕ ਆ, ਬਾਹਠ ਅੱਠ ਸੌ ਪੰਤਾਲੀ ਪਚਵੰਜਾ ਤਿੰਨ ਸੌ ਸਤਾਰਾਂ ਬਾਈ ਗੋਰੇ ਦਾ ਨੰਬਰ ਆ।
ਪੰਤਾਲੀ ਜੀ, ਪਚਵੰਜਾ ਤਿੰਨ ਸੌ ਸਤਾਰਾਂ ਜੀ।
ਤੇ ਪਿੰਡ ਹੈਗਾ ਹੀਰੋ ਖੁਰਦ, ਜ਼ਿਲ੍ਹਾ ਮਾਨਸਾ।
ਹਾਂ ਜੀ।
ਤੇ ਗੋਰੇ ਰੇਟ ਦੀ ਗੱਲ ਐ ਬਈ, ਰੇਟ ਕੀ ਕਰਤਾ?
ਰੇਟ ਤਾਂ ਊਂ ਵੱਧ ਮੰਗੀ ਤਾਂ ਡੇਢ ਜਾਂ ਇੱਕ ਤੀਹ ਦੀ ਦੇ ਦਾਂਗੇ ਜੀ।
ਠੀਕ ਆ, ਇੱਕ ਤੀਹ ਦੀ ਦੇ ਦਿਆਂਗੇ, ਬਾਕੀ ਮਾਨਤਾਨ ਹੋ ਜੂ ਹਨਾ।
ਦੇ ਦਾਂਗੇ ਜੀ, ਬਾਕੀ ਹੋਰ ਮਾਨ ਤਾਨ ਕਰ ਦਾਂਗੇ। ਹਾਂ ਜੀ।
ਲੈ ਬਈ ਮਿੱਤਰੋ ਸੰਪਰਕ ਕਰ ਲਿਓ, ਇੱਕ ਤੀਹ ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ, ਮਾਨਤਾਨ ਹੋ ਜੂਗਾ। ਪਹਿਲੇ ਸੂਏ ਝੋਟੀ ਆ, ਚੰਗਾ ਦੁੱਧ ਤਿਆਰ ਆ, ਚੰਗੇ ਦੁੱਧ ਵਾਲੀ ਆ। ਲੈ ਵੀ ਮਿੱਤਰੋ ਆਪਾਂ ਨੇ ਇੱਕ ਬਾਈ ਕੋਲੇ ਝੋਟੀ ਆ, ਉਦੋਂ ਤੋਰ ਲਾ ਦਿਖਾਉਣੇ ਆ ਤੁਹਾਨੂੰ, ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਥਣਾ ਥੁਣਾ ਦੀ ਗੱਲ ਕਰੀਏ ਚੰਗਾ ਹਨਾ, ਤੇ ਪਿੱਠ ਪੁੜੇ ਵਾਲੀ ਚੰਗੀ ਝੋਟੀ ਆ ਦੁੱਧ ਵਾਲੀ, ਤੇ ਨਾੜਾਂ ਲੇਵੇ ਦੇ ਉੱਪਰ ਵੀ ਚੰਗੀਆਂ ਨੇ। ਮੋੜਦਾ ਬਾਈ ਮੋੜਦਾ। ਬਾਕੀ ਡਿਟੇਲ ਵੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਹਨਾ, ਜੇ ਆਪਾਂ ਗੱਲਬਾਤ ਕਰੀਏ। ਤੇ ਸਾਹਮਣੇ ਬੱਚਾ ਵੀ ਦਿਖਾਉਣਾ ਤੁਹਾਨੂੰ, ਨਾੜੂਆ ਬੰਨ ਦੇ ਬਾਈ, ਬੰਨ ਦੇ ਬੰਨ ਦੇ। ਨਾੜੂਆ ਜਿਹੜਾ ਨਾਲ ਆ, ਤਾਜ਼ੀ ਸੂਈ ਹੋਈ ਆ। ਆਹ ਸਾਹਮਣੇ ਜਿਹੜਾ ਬੱਚਾ ਖੜਾ ਹਨਾ, ਨਾੜੂ ਵੀ ਤੁਹਾਨੂੰ ਨਜ਼ਰ ਆਊਗਾ। ਤੇ ਤਾਜ਼ੀ ਸੂਈ ਹੋਈ ਆ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਚੰਗੀ ਝੋਟੀ ਘਰ ਦੀ ਆ, ਥੋੜਾ ਜਿਹਾ ਤਾਂ ਕਰਕੇ ਥੋੜਾ ਨਮਾਈ ਧਮਾਈ ਨਹੀਂ। ਬਾਕੀ ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਮਾੜਾ ਜਿਹਾ।
ਨਵਜੋਤ ਸਿੰਘ। ਨਵਜੋਤ ਸਿੰਘ ਜੀ।
ਨਮਜੋਤ, ਠੀਕ ਆ। ਤੇ ਨਮਜੋਤ ਬਾਈ ਨੰਬਰ ਬੋਲੀ ਇੱਕ ਵਾਰੀ ਤਾਂ।
ਬਾਹਠ ਅੱਠ ਸੌ ਚਾਲੀ ਜ਼ੀਰੋ ਪਚਾਸੀ ਚੁਹੱਤਰ।
ਠੀਕ ਆ। ਪਿੰਡ ਕਿਹੜਾ ਬਾਈ ਨਮਜੋਤ?
ਬਹਿਮਣ ਜੱਸਾ ਸਿੰਘ ਜੀ, ਜ਼ਿਲ੍ਹਾ ਬਠਿੰਡਾ ਜੀ।
ਬਹਿਮਣ ਜੱਸਾ, ਜ਼ਿਲ੍ਹਾ ਬਠਿੰਡਾ। ਠੀਕ ਆ। ਤੇ ਨਮਜੋਤ ਬਾਈ ਕਿਵੇਂ ਸੂਆ ਝੋਟੀ ਜਿਹੜੀ?
ਇਹ ਦੂਜੇ ਸੂਏ।
ਦੂਜੇ ਸੂਏ ਕਰਦੀ ਆਪਣੀ।
ਹਾਂ ਘਰ।
ਠੀਕ ਆ। ਤੇ ਹੁਣ ਬਾਈ ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਅੱਠ ਦਸ ਦਿਨ।
ਠੀਕ ਆ। ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ ਗਿਆਰਾਂ ਬਾਰਾਂ ਲੀਟਰ।
ਠੀਕ ਆ। ਲੈ ਵੀ ਮਿੱਤਰੋ ਗਿਆਰਾਂ ਕਿਲੋ ਬਾਈ ਦੁੱਧ ਤਿਆਰ ਕਹਿੰਦਾ, ਅੱਠ ਨੌ ਦਿਨੇ ਸੂਈ ਆ। ਤੇ ਬਾਕੀ ਬਾਈ ਨਾੜੂਆ ਨਾਲ ਹੀ ਹਨਾ ਕੱਟੇ ਦੇ?
ਹਾਂ ਨਾਲ ਕੱਟਾ ਜੀ।
ਕੱਟਾ ਕਿ ਕੱਟੀ ਆ? ਕੱਟਾ, ਠੀਕ ਆ। ਤੇ ਬਾਈ ਕੀ ਮੁੱਲ ਕਰਤਾ ਇਹਦਾ?
ਮੁੱਲ ਕੀਤਾ ਜੀ ਇੱਕ ਵੀਹ ਕੀਤਾ ਜੀ।
ਇੱਕ ਵੀਹ, ਮਾਨਤਾਨ ਹੋ ਜੂ?
ਕਿਵੇਂ? ਹਾਂ, ਕੋਈ ਨਾ।
ਮਾਨਤਾਨ ਠੀਕ ਆ। ਲੈ ਵੀ ਮਿੱਤਰੋ, ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਤੇ ਇੱਕ ਲੱਖ ਤੇ ਵੀਹ ਹਜ਼ਾਰ ਮੁੱਲ ਕਰਦਾ ਬਾਈ। ਇੱਕ ਵਾਰੀ ਬਾਈ ਪਿੰਡ ਹੋਰ ਬੋਲਦੇ, ਬਹਿਮਣਾ ਜੱਸਾ ਸਿੰਘ, ਜ਼ਿਲ੍ਹਾ ਬਠਿੰਡਾ ਹਨਾ।
ਬਹਿਮਣ ਜੱਸਾ ਸਿੰਘ, ਜ਼ਿਲ੍ਹਾ ਬਠਿੰਡਾ।
ਠੀਕ ਆ, ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਝੋਟੀ ਆ ਚੰਗੀ ਦੁੱਧ ਵਾਲੀ ਤੇ ਤਾਜ਼ੀ ਸੂਈ ਹੋਈ ਆ। ਮਾਨਸਾ ਪਸ਼ੂ ਮੰਡੀ ਤੇ ਲੈ ਕੇ ਆਇਆ ਸੀਗਾ ਬਾਈ ਤੇ ਮਾਨਤਾਨ ਕਹਿੰਦਾ ਜ਼ਰੂਰ ਕਰ ਦਿਆਂਗੇ। ਲੈ ਵੀ ਦੋਸਤੋ ਨਾ ਆਪਾਂ ਮੀਣੀ ਮੱਝ ਤੋਰ ਕੇ ਦਿਖਾਉਣੇ ਆ ਤੇ ਬਾਕੀ ਥਣਾ ਥੁਣਾ ਦੀ ਇੱਕ ਨੰਬਰ ਆ, ਬਰੀਕ ਥਣ ਨੇ ਥੋੜੇ ਜਿਹੇ। ਜੇ ਆਪਾਂ ਦੇਖੀਏ ਮੀਣੀ ਹੈ ਝੋਟੀ ਹਨਾ, ਦਰਮਿਆਨੇ ਕੱਦ ਦੀ ਆ, ਟਾਇਟ ਲੇਵੇ ਦੀ ਆ। ਲੈ ਚੱਲ ਮੋੜਦਾ ਬਾਈ। ਤੇ ਬਾਕੀ ਸਿੰਗ ਪੁੱਛਾਂਗੇ ਬਾਈ ਨੂੰ ਵੀ ਹਲਦਾ ਕਿ ਨਾ, ਜਿਹੜੇ ਭਰਾ ਮੀਣੀਆਂ ਦੇ ਸ਼ੌਕੀਨ ਹੁੰਦੇ ਹਨਾ, ਮੀਣੀਆਂ ਮੱਝਾਂ ਵੀ ਜਿਹੜੀਆਂ ਚੰਗੀਆਂ ਦੇਖਣ ਨੂੰ ਮਿਲ ਜਾਂਦੀਆਂ ਨੇ। ਤੇ ਬਾਕੀ ਟਾਇਟ ਲੇਵੇ ਦੀ ਆ, ਥਣ ਥੋੜੇ ਥਣਾ ਕੰਨੀ ਜ਼ਰੂਰ ਮਾੜੀ ਆ। ਤੇ ਬਾਕੀ ਪੂਰੀ ਡਿਟੇਲ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਸਾਹਮਣੇ ਜਿਹੜਾ ਬੱਚਾ ਖੜਾ ਤੇ ਦੋ ਮੱਝਾਂ ਨੇ ਦੋਨੇ, ਪਹਿਲਾਂ ਤੋਰ ਕੇ ਦਿਖਾ ਦਈਏ ਤੇ ਫੇਰ ਬਾਈ ਤੋਂ ਡਿਟੇਲ ਪੁੱਛ ਕੇ ਦੇਵਾਂਗੇ। ਤੇ ਬਾਕੀ ਆ ਦੋ ਨੰਬਰ ਵਾਲੀ ਤੋਰ ਕੇ ਦਿਖਾਉਣੇ ਆ। ਤੇ ਇਹ ਤੁਸੀਂ ਦੇਖ ਲਓ ਸੂਈ ਆ, ਠੀਕ ਆ।
ਹਾਂ, ਬੱਚਾ ਖਰੇੜ ਤੇ ਆ ਜੀ।
ਇਹਦਾ ਬੱਚਾ ਥੋੜਾ ਮਰ ਗਿਆ ਸੀਗਾ ਤੇ ਬਾਕੀ ਮੂਹਰੇ ਤੇ ਮਿਲਦੀ ਆ। ਤੇ ਇਹਦੇ ਬਾਰੇ ਵੀ ਆਪਾਂ ਪੂਰੀ ਡਿਟੇਲ ਲੈ ਕੇ ਦੇਵਾਂਗੇ। ਤੇ ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਸਾਫ਼ ਆ ਗਈ। ਬਾਕੀ ਦਰਮਿਆਨਾ ਕੱਦ ਆ, ਰੇਟ ਵੀ ਆਪਾਂ ਜਾਇਜ਼ ਹੀ ਹੋਣਗੇ, ਬਾਕੀ ਬਾਈ ਤੋਂ ਪੁੱਛਾਂਗੇ। ਤੇ ਕੱਦ ਦਰਮਿਆਨਾ ਤੇ ਥਣ ਲੇਵਾ ਜਿਹੜਾ ਸਾਫ ਹਨਾ। ਜੇ ਆਪਾਂ ਗੱਲ ਕਰੀਏ ਕੱਦ ਦੀ, ਕੱਦ ਦਰਮਿਆਨਾ ਗਾ। ਬੱਚਾ ਮਰ ਗਿਆ ਸੀਗਾ ਮੂਹਰੇ ਦੇ ਆ। ਤੇ ਪੂਰੀ ਡਿਟੇਲ ਆ ਜਿਹੜੀ ਬਾਈ ਤੋਂ ਲੈਣੇ ਆ ਜਾਣਕਾਰੀ, ਦੋਨਾਂ ਪਸ਼ੂਆਂ ਲੈ ਕੇ ਦਿੰਦੇ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਨਾਮ ਦੱਸਿਓ ਪਹਿਲਾਂ।
ਨਾਮ ਸਤਵੀਰ ਵੀਰੇ।
ਸਤਵੀਰ, ਠੀਕ ਆ ਬਾਈ। ਸਤਵੀਰ, ਪਿੰਡ ਕਿਹੜਾ ਸੀ ਆਪਣਾ?
ਭਾਲੜਾ ਵੀਰੇ।
ਪਾਲਾ। ਤੇ ਆਪਣਾ ਸੰਗਰੂਰ ਚ ਰਹਿੰਦਾ ਹਨਾ, ਜ਼ਿਲ੍ਹਾ ਮਾਨਸਾ?
ਹਾਂ, ਮਾਨਸਾ। ਮਾਨਸਾ, ਹਾਂ, ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ, ਠੀਕ ਆ।
ਹਾਂ,
ਤੇ ਬਾਈ ਸਤਪਾਲ ਸੀਗਾ ਨਾ?
ਸਤਵੀਰ ਵੀਰੇ।
ਸਤਵੀਰ, ਸਤਵੀਰ ਜਿਹੜੀ ਆਪਾਂ ਇੱਕ ਨੰਬਰ ਤੇ ਝੋਟੀ ਦਿਖਾਈ ਆ ਬਾਈ ਆਹ ਹਨਾ, ਤੇ ਹਾਂ ਮੀਣੀ ਇਹ ਕਿਵੇਂ ਸੂਆ ਬਾਈ?
ਮੀਣੀ ਵੀਰੇ, ਇਹਦਾ ਦੂਜਾ ਸੂਆ ਵੀਰੇ।
ਦੂਜਾ ਸੂਆ, ਠੀਕ ਆ।
ਹਾਂ, ਇਹਨੂੰ ਸੂਈ ਹੋਊਗੀ ਬਾਈ ਡੇਢ ਕੁ ਮਹੀਨੇ ਦੀ, ਡੇਢ ਦੋ ਦੀ।
ਕਹਿ ਕਿਤਨੇ ਸੂਈ ਆ ਬਾਈ? ਡੇਢ ਮਹੀਨੇ ਦੀ, ਠੀਕ ਆ।
ਹਾਂ, ਸਿੰਗ ਨਹੀਂ ਵੀਰੇ ਹਾਲਦੇ।
ਤੇ ਬਾਈ ਸਿੰਗ ਹਲਦੇ ਦੋਨੇ? ਸਿੰਗ ਹਲਦੇ ਨਹੀਂ, ਊਂ ਮੀਣੀ ਆ, ਠੀਕ ਆ।
ਹਾਂ ਹਾਂ, ਦੁੱਧ ਬਾਈ ਬਾਰਾਂ ਕਿਲੋ ਆ ਜਮਾ ਕੰਡੇ ਵਾਲਾ।
ਤੇ ਦੁੱਧ ਬਾਈ ਕਿੰਨਾ ਹੁਣ? ਸੱਤ ਬਾਰਾਂ ਕਿਲੋ, ਠੀਕ ਆ।
ਹਾਂ ਹਾਂ,
ਡੇਢ ਮਹੀਨੇ ਸੂਈ ਆ ਮਿੱਤਰੋ, ਬਾਰਾਂ ਕਿਲੋ ਜਿਹੜਾ ਦੁੱਧ ਬਾਈ ਤਿਆਰ ਕਹਿੰਦਾ। ਮੀਣੀ ਆ ਕਿ ਮੱਝ, ਸਿੰਗ ਹਲਦੇ ਨਹੀਂਗੇ। ਤੇ ਸਤਵੀਰ ਇੱਕ ਵਾਰ ਬਾਈ ਨੰਬਰ ਬੋਲੀ।
ਨੰਬਰ ਅਠੱਤਰ ਇੱਕ ਤਰਤਾਲੀ ਸੰਤਾਲੀ ਅੱਠ ਦਸ।
ਠੀਕ ਆ ਬਾਈ।
ਹਾਂਜੀ,
ਤੇ ਮੰਨ ਲਾ ਬਈ ਇਹਦਾ ਰੇਟ ਕੀ ਕਰਤਾ ਆਪਾਂ?
ਮੁੱਲ ਤਾਂ ਵੀਰੇ ਅੱਸੀ ਹਜ਼ਾਰ ਕਰਦੇ ਆ, ਦੇਣੀ ਪਚੱਤਰ ਦੀ ਆ।
ਠੀਕ ਹੈ। ਲੈ ਵੀ ਮਿੱਤਰੋ ਅੱਸੀ ਹਜ਼ਾਰ ਰੇਟ ਆ, ਬਾਈ ਕਹਿੰਦਾ ਪਝੱਤਰ ਹਜ਼ਾਰ ਦੇ ਦਿਆਂਗੇ, ਬਾਕੀ ਮੌਕੇ ਦੀ ਗੱਲ ਹੁੰਦੀ ਮਾੜਾ ਮੋਟਾ ਮਾਨਤਾਨ। ਤੇ ਬਾਈ ਜਿਹੜੀ ਦੂਜੇ ਨੰਬਰ ਵਾਲੀ, ਇਹਦੇ ਬੱਚੇ ਨੂੰ ਕੀ ਗੱਲ ਹੋ ਗਈ ਸੀ ਪਹਿਲਾਂ ਤਾਂ ਦੱਸ।
ਇਹ ਵੀਰੇ ਬਸ ਮਾੜੀ ਠੰਡ ਜੀ ਲੱਗ ਗਈ ਸੀਗੀ।
ਠੀਕ ਹੈ, ਬੱਚਾ ਮਰ ਗਿਆ,
ਹਾਂ, ਮਰ ਗਏ ਐਸੇ ਦੀ ਮੂਰੇ ਤੇ।
ਮੂੜਾ ਤਿਆਰ ਕਰਾ ਲਿਆ।
ਹਾਂ, ਜਮਾ ਵੀਰੇ।
ਤੇ ਸੀਲ ਆ ਪਰੀ ਵੀ ਕਈ ਵਾਰ ਪਸ਼ੂ ਮੰਨ ਲਾ ਬੱਚਾ ਮਰ ਜਾਂਦਾ ਹਨਾ।
ਨਾ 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 ਨਾ, ਜਮਾ ਮੂਰੇ ਤੇ।
ਠੀਕ ਆ। ਤੇ ਇਹ ਬਾਈ ਕਿੰਨੇ ਸੂਏ ਆ?
ਹਾਂ, ਇਹਦਾ ਵੀ ਦੂਜਾ ਵੀਰੇ।
ਦੂਜਾ ਸੂਆ।
ਹਾਂ,
ਲੈ ਮਿੱਤਰੋ ਦੂਜਾ ਸੂਆ। ਤੇ ਸਤਵੀਰ ਇਹ ਥੱਲੇ ਬਾਈ ਦੁੱਧ
ਬਾਰਾਂ ਕਿਲੋ ਜਮਾ ਕੰਡੇ ਵਾਲਾ ਇਹਦੇ ਥੱਲੇ ਜਮਾ ਜੀ, ਚਾਹੇ ਮਿਣ ਕੇ ਲੈ।
ਪੂਰਾ ਜਮਾ, ਠੀਕ ਆ। ਤੇ ਇਹਦਾ ਬਾਈ ਕੀ ਰੇਟ ਕਰਦਾ?
ਇਹ ਤਾਂ ਵੀ ਅੱਸੀ ਪਚੱਤਰ ਦੀ ਦੇ ਦਾਂਗੇ।
ਠੀਕ ਆ, ਦੋਨੇ ਪਝੱਤਰ ਦੀਆਂ।
ਹਾਂ, ਤਾਂ ਹੋਰ ਮਾਨਤਾਨ ਕਰ ਦਾਂਗੇ।
ਮੰਨ ਲਾ ਜੇ ਇਕੱਠੀਆਂ ਲੈਂਦਾ ਤਾਂ ਮਾਨਤਾਨ। ਲੈ ਮਿੱਤਰੋ ਇਕੱਠੀਆਂ ਲੈਂਦਾ ਕਹਿੰਦਾ ਬਾਈ, ਕਹਿੰਦਾ ਰੇਟ ਡੇਢ ਲੱਖ ਆ ਦੋਨਾਂ ਦਾ, ਤੇ ਮਾਨਦਾਨ ਹੋਰ ਵੀ ਹੋ ਜਾਊਗਾ ਹਨਾ।
ਹਾਂ, ਜੋੜੇ ਹਾਂ
ਚੰਗੀਆਂ ਮੱਝਾਂ ਦਰਮਿਆਨ ਮੰਨ ਲਾ ਦਰਮਿਆਨੇ ਰੇਟ ਦੀਆਂ, ਜਿਵੇਂ ਅੱਜ ਮੰਡੀ ਦੀ ਗੱਲ ਕਰੀਏ ਬਈ ਰੇਟ ਵੱਧ ਹਨਾ, ਬਹੁਤ ਰੇਟ ਆ।
ਹਾਂ, ਬਹੁਤ ਰੇਟ ਆ ਵੀਰੇ। ਹਾਂ ਹਾਂ
ਜਿਵੇਂ ਅੱਗੇ ਰੇਟ ਘੱਟ ਹੁੰਦੇ, ਅੱਜ ਜਿਹੜੇ ਮੰਡੀ ਦੇ ਰੇਟ ਜ਼ਿਆਦੇ ਆ ਦੋਸਤੋ।
ਹਾਂ,
ਤੇ ਬਾਈ ਸਤਬੀਰ ਨਾਲ ਸੰਪਰਕ ਕਰ ਲਿਓ, ਪਿੰਡ ਭਾਦੜਾ ਤੇ ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨ।
ਤੇ ਬਾਈ ਚੰਗੀਆਂ ਮੱਝਾਂ ਲੈ ਕੇ ਆਉਂਦੇ, ਬਾਕੀ ਤਸੱਲੀ ਵਾਸਤੇ ਦੋ ਟਾਈਮ ਬਾਈ ਚੋ ਸਕਦਾ ਹਨਾ ਅਗਲਾ।
ਮੈਂ ਕਹਿੰਦਾ ਬਾਈ ਕੰਡੇ ਲਾ ਕੇ ਲੈ ਜਾ ਯਾਰ।
ਠੀਕ ਆ। ਤੇ ਬਾਕੀ ਘਰੇ ਵੀ ਹੁੰਦੇ ਬਾਈ ਆਪਣੇ ਕੋਲੇ?
ਹਾਂ, ਵਾਧੂ ਵੀਰੇ, ਜਿੰਨੀਆਂ ਮਰਜ਼ੀ ਲੈ ਲੈ, ਗਾਈਆਂ ਵੀ ਨੇ, ਮੱਝਾਂ ਵੀ ਨੇ।
ਤੇ ਇੱਥੇ ਆ। ਠੀਕ ਆ। ਤੇ ਇੱਕ ਨੰਬਰ ਹੋਰ ਕਿਹੜਾ ਬਾਈ?
ਹਾਂ,
ਚੁਰਾਸੀ ਤਿੰਨ ਸੌ ਉਨਾਸੀ ਛਿਆਨਵੇਂ ਪੰਜ ਅੱਸੀ।
ਚੁਰਾਸੀ ਤਿੰਨ ਸੌ ਉਨਾਸੀ ਛਿਆਨਵੇਂ ਪੰਜ ਸੌ ਅੱਸੀ, ਇਹ ਬਾਈ ਇਹਨਾਂ ਦੀ ਨੰਬਰ ਆ। ਤੇ ਬਾਕੀ ਕਈ ਵਾਰ ਬਾਈ ਘਰੇ ਲੈਣ ਵਾਲਾ ਹੁੰਦਾ, ਗਾਹਕ ਹੁੰਦੇ ਆ ਆਪਣੇ ਕੋਲੇ।
ਵਾਧੂ ਵੀਰੇ, ਜਿੰਨੇ ਮਰਜ਼ੀ ਜਾਨਵਰ ਲੈ ਲੈ,
ਹਾਂ ਹਾਂ, ਪਸ਼ੂ ਹੁੰਦਾ।
ਠੀਕ ਆ,
ਗਾਈਆਂ ਲੈ ਲੈ, ਮੱਝਾਂ ਲੈ ਲੈ।
ਵੀ ਆਪਣੇ ਕੋਲ ਤਾਜ਼ੀਆਂ ਸੂਈਆਂ ਹੁੰਦੀਆਂ।
ਹਾਂ, ਜਮਾ ਜਾਇਜ਼ ਰੇਟ
ਠੀਕ ਹੈ, ਜਾਇਜ਼ ਰੇਟ ਦੀਆਂ। ਠੀਕ ਹੈ, ਲੈ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ, ਕਈ ਵਾਰ ਚੋ ਕੇ ਕਿਸੇ ਨੂੰ ਤਸੱਲੀ ਕਰਨੀ ਹੁੰਦੀ ਆ ਤਾਂ ਘਰੋਂ ਵੀ ਖਰੀਦ ਸਕਦਾ।
ਜਮਾ ਚਾਹੇ ਵਾਲਾ ਕੰਡੇ ਲਾ ਕੇ ਲੈ। ਹਾਂ।
ਲੈ ਵੀ ਮਿੱਤਰੋ, ਬਾਬੇ ਦੀ ਆਪਣਾ ਗਾਂ ਦਿਖਾਉਣਾ ਸਾਨੂੰ ਨਾਲ ਹੀ। ਬਾਬਾ ਕਹਿੰਦਾ ਯਾਰ ਮੈਨੂੰ ਨਿਰਾਸ਼ ਨਾ ਕਰੋ। ਮੈਂ ਕਿਹਾ ਬਾਈ ਨਿਰਾਸ਼ ਨਹੀਂ ਕਰਦੇ। ਤੇ ਗਾਂ ਕੀ ਡੱਬੀ ਤੇ ਤਾਜ਼ੀ ਸੂਈ ਹੋਈ ਆ, ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ। ਮੋੜ ਦਾ ਮੋੜ ਦਾ ਸਿੰਘਣ ਹੈ ਥੋੜੇ ਜ਼ਰੂਰ ਹਨਾ, ਅਮਰੀਕਨ ਗਾਂ ਗਈ ਐਚ ਐਫ ਦੀ। ਮੋੜ ਦਾ ਬਾਬਾ ਮੋੜ ਦਾ, ਐਚ ਐਫ ਦੀ ਗਾਂ ਗਈ ਅਮਰੀਕਨ। ਤੇ ਬਾਕੀ ਥਣਾ ਥੁਣਾ ਦੀ ਚੰਗੀ ਆ ਹਨਾ। ਤੇ ਬਾਕੀ ਸਿੰਗਾਂ ਦਾ ਕਰਕੇ ਥੋੜਾ ਜ਼ਰੂਰ ਵਾਲਾ ਡਰ ਜਾਂਦਾ ਕਈ ਵਾਰ ਜਿਵੇਂ ਹਨਾ ਸਿੰਘ। ਤੇ ਕ੍ਰੋਸ ਮੰਨ ਲਾ ਵੀ ਕ੍ਰੋਸ ਦਾ ਬੱਸਾ ਮੰਨ ਲਾ ਬੱਚਾ ਹੈਗਾ ਕਾਲੇ ਰੰਗ ਦਾ, ਤੇ ਪੁੱਛਾਂਗੇ ਬੱਚਾ ਕਿ ਬੱਸੀ। ਤੇ ਦੁੱਧ ਬਾਅਦ ਵੀ ਚੰਗਾ ਦੱਸਦਾ ਬਾਬਾ, ਤੇ ਬਾਕੀ ਪੂਰੀ ਡਿਟੇਲ ਜਿਹੜੀ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਨਾਮ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਮਲਕੀਤ ਸਿੰਘ ਜੀ,
ਠੀਕ ਆ, ਮਲਕੀਤ ਸਿੰਘ ਜੀ, ਪਿੰਡ ਆਪਣਾ ਬਲੇੜਾ, ਜ਼ਿਲ੍ਹਾ ਸੰਗਰੂਰ ਆ।
ਫਲੇੜਾ। ਹਾਂ, ਜਿਹੜਾ ਸੰਗਰੂਰ ਆ। ਹੂੰ
ਠੀਕ ਆ। ਤੇ ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ, ਕਿੰਨੇ ਸੂਏ?
ਇਹ ਪਹਿਲਾ ਸੂਆ।
ਪਹਿਲਾ ਸੂਆ ਬੱਸੀ ਆ।
ਹਾਂ, ਨਾ ਸਿੰਘ ਨਹੀਂ ਦਿਖਾਏ।
ਠੀਕ ਆ, ਸਿੰਘ ਨਹੀਂ ਦਿਖਾਏ ਹਨਾ। ਠੀਕ ਆ। ਤੇ ਹੁਣ ਕਹਿ ਕੇ ਦੇਣਾ ਸੂਈ ਹੋ ਗਈ?
ਇਹਨੂੰ ਹੋ ਗਏ ਚਾਰ ਕੁ ਦਿਨ ਸੂਈ ਨੂੰ।
ਚਾਰ ਦਿਨ। ਠੀਕ ਆ।
ਹਾਂ, ਦੁੱਧ ਹੁਣ ਬਾਰਾਂ ਲੀਟਰ।
ਦੁੱਧ ਕਿੰਨਾ ਗਾ? ਬਾਰਾਂ ਲੀਟਰ ਤਿਆਰ ਆ ਪੂਰਾ।
ਹਾਂ, ਤਿਆਰ ਹੈ।
ਮਾਂਗਰ ਬੱਸਾ ਕਿ ਬੱਸੀ ਆ?
ਬੱਚਾ।
ਬੱਸਾ।
ਹਾਂ, ਰੇਟ ਇਹਦਾ ਚਾਲੀ ਹਜ਼ਾਰ ਆ।
ਠੀਕ ਆ। ਤੇ ਰੇਟ ਕੀ ਕਰਤਾ? ਚਾਲੀ ਹਜ਼ਾਰ। ਤੇ ਮਾਨਤਾਨ ਹੋਊ?
ਹਾਂ, ਮੌਕੇ ਮਾਨਤਾਨ ਹੋ ਜੂਗਾ ਜਮਾ।
ਠੀਕ ਆ, ਪੂਰਾ ਜਮਾ। ਲੈ ਬਾਈ ਕਹਿੰਦਾ, ਬਾਬਾ ਕਹਿੰਦਾ ਪੂਰਾ ਮਾਨਤਾਨ ਕਰਾਂਗੇ।
ਹਾਂ
ਚਾਲੀ ਹਜ਼ਾਰ ਰੇਟ ਆ, ਤੇ ਮਗਰ ਬੱਸਾ ਕਾਲੇ ਰੰਗ ਦਾ, ਐਚ ਐਫ ਦੀ ਚੰਗੀ ਠੰਡੀ ਸੀਲ ਆ।
ਹਾਂ
ਤੇ ਬਾਕੀ ਸੰਪਰਕ ਕਰ ਸਕਦੇ ਹੋ, ਨੰਬਰ ਇਹਨਾਂ ਦੇ ਉਹੀ ਆ ਜਿਹੜੇ ਆਪਣੇ ਦੂਜੇ ਮੁੰਡਿਆਂ ਨੇ ਲਿਖਾਏ ਆ, ਨਾਲ ਹੀ ਇਹਨਾਂ ਦੇ ਬਾਬਾ ਤੇ ਇਕੱਠੇ ਹੁੰਦੇ ਚੇਲੇ ਤੇਰੇ ਉਹ।
ਹਾਂ, ਚੇਲੇ ਮੇਲੇ ਨੇ ਆਪਣੇ।
ਠੀਕ ਆ, ਵੀ ਉਹਨਾਂ ਨਾਲ ਸੰਪਰਕ ਕਰ ਲਿਆ ਹਨਾ।
ਹਾਂ ਹਾਂ, ਸਪਰਸ਼ ਕਰ ਲਿਓ ਉਹਨਾਂ ਦਾ।
ਠੀਕ ਆ, ਠੀਕ ਆ। ਤੇ ਚੰਗੇ ਪਸ਼ੂ ਹੁੰਦੇ ਆਪਣੇ ਕੋਲੇ।
ਹਾਂ।
ਠੀਕ ਆ ਜੀ। ਲੈ ਵੀ ਮਿੱਤਰੋ, ਇੱਕ ਨਾ ਆਪਾਂ ਝੋਟੀ ਦਿਖਾਉਣੇ ਤੁਹਾਨੂੰ ਤੋਰ ਕੇ ਬਾਈ ਦੀ, ਤੇ ਤਾਜ਼ੀ ਸੂਈ ਹੋਈ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਲਓ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਇਧਰੋਂ ਲੈ ਸਿੰਗਾਂ ਸੁੰਗਾਂ ਦੀ ਥੋੜੀ ਖੁੱਲਿਆ, ਤੇ ਬਾਕੀ ਚੰਗੀ ਆ। ਇਧਰ ਨੂੰ ਲੈ ਕੇ ਥਣਾ ਸਪੇਸ ਵੀ ਸੋਹਣੀ ਆ, ਤੇ ਪਹਿਲਾਂ ਨਾਲ ਦੇ ਥਣ ਨੇ। ਬਾਕੀ ਆਪਾਂ ਪੂਰੀ ਡਿਟੇਲ ਐ ਨਹੀਂ ਪਤਾ ਪਹਿਲਣ ਹੋਵੇ ਤੇ ਬਾਈ ਤੋਂ ਪੁੱਛ ਕੇ ਦੇਵਾਂਗੇ। ਪਿੱਠ ਪੁੜੇ ਦੀ ਜਿਹੜੀ ਬਣਾਵਟ ਚੰਗੀ ਆ, ਟਾਇਟ ਲੇਵੇ ਦੀ ਆ। ਬਾਕੀ ਆਰਡਰ ਆ ਜਿਹੜਾ ਝੋਟੀ ਦਾ ਘੱਟ ਮਿਲੂ ਦੇਖਣ ਨੂੰ ਹਨਾ। ਤੇ ਬਾਕੀ ਸਾਹਮਣੇ ਨਾੜੂਆ ਨਾਲ ਆ, ਬੱਚੀ ਤਾਂ ਤਾਜ਼ੀ ਸੂਈ ਹੋਈ ਆ ਜੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਦੱਸੋ ਜੀ ਆਪਣਾ।
ਹਰਬੰਸ ਸਿੰਘ ਜੀ।
ਬਾਬਾ ਜੀ ਹਰਬੰਸ ਸਿੰਘ ਜੀ, ਉੱਚਾ ਬੋਲੋ ਮਾੜਾ ਜਿਹਾ।
ਹਾਂ, ਹਰਬੰਸ।
ਤੇ ਹਰਬੰਸ ਸਿੰਘ ਜੀ ਪਿੰਡ ਕਿਹੜਾ?
ਦੌਲਾ ਸਿੰਘ ਵਾਲਾ ਜੀ।
ਮੱਲ ਸਿੰਘ ਵਾਲਾ, ਦੌਲਾ ਸਿੰਘ ਵਾਲਾ, ਠੀਕ ਹੈ।
ਦੌਲਾ ਸਿੰਘ ਵਾਲਾ।
ਤੇ ਇੱਕ ਵਾਰੀ ਮੋਬਾਈਲ ਨੰਬਰ ਦੱਸਿਓ ਜੀ।
ਮੈਂ ਲੰਬਰ ਤਾਂ ਜੀ ਉਡਾੜਾ ਵੀ ਨਹੀਂ ਆਉਂਦਾ।
ਬਾਕੀ ਹਰਬੰਸ ਬਾਈ ਦਾ ਨੰਬਰ ਹੈਗਾ ਉਨਾਨਵੇਂ ਛੇ ਸੌ ਤਿਰਾਸੀ ਉਨਾਨਵੇਂ ਚਾਰ ਸੌ ਚੁਰਾਸੀ, ਮਗਰ ਵੀ ਚੁਰਾਸੀ ਆ। ਤੇ ਉਨਾਨਵੇਂ ਛੇ ਸੌ ਤਿਰਾਸੀ ਉਨਾਨਵੇਂ ਚਾਰ ਸੌ ਚੁਰਾਸੀ ਬਾਈ ਹਰਬੰਸ ਦਾ ਨੰਬਰ ਆ। ਤੇ ਆ ਲਓ ਜੀ ਬਾਈ, ਪਹਿਲਣਾ ਕਿ ਦੂਜੇ ਸੂਏ ਝੋਟੀ ਆ?
ਐਸਣਾ ਜੀ।
ਪਹਿਲਣਾ, ਤਾਂ ਹੀ ਥਣ ਛੋਟੇ ਹਨਾ। ਠੀਕ ਹੈ। ਕਹਿ ਕਿਤਨੇ ਸੂਈ ਹੋਈ ਆ?
ਇਹਨੂੰ ਛੇ ਦਿਨ ਹੋ ਗਏ ਜੀ।
ਛੇ ਦਿਨ, ਠੀਕ ਆ। ਤੇ ਦੁੱਧ ਬਾਅਦ ਕਿੰਨਾ ਕਾ?
ਦਸ ਲੀਟਰ ਜੀ।
ਦਸ ਲੀਟਰ ਪੂਰਾ।
ਹਾਂਜੀ।
ਲੈ ਵੀ ਮਿੱਤਰੋ, ਪਹਿਲੇ ਸੂਏ ਸੂਈ ਹੋਈ ਆ, ਤਾਈਓ ਥੋੜਾ ਥਣ ਨਿੱਕਾ, ਤੇ ਦਸ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਹਰਬੰਸ ਕਹਿੰਦਾ। ਤੇ ਦੋ ਟਾਈਮ ਤਸੱਲੀ ਕਰ ਸਕਦਾ ਜੀ ਅਗਲਾ?
ਕਰ ਸਕਦਾ, ਪਿੰਡ ਜਾ ਕੇ ਕਰ ਸਕਦਾ ਜੀ।
ਠੀਕ ਹੈ ਜੀ, ਹਾਂ ਪਿੰਡ ਜਾ ਕੀ। ਤੇ ਬਾਕੀ ਰੇਟ ਕੀ ਕਰਤਾ ਜੀ?
ਇੱਕ ਵੀ ਜੀ।
ਇੱਕ ਵੀਹ, ਮਾਨਤਾਨ ਹੋ ਜੂ?
ਹਾਂ, ਤਾਂ ਤਾਂ ਹੋ ਜੀ।
ਠੀਕ ਆ। ਲੈ ਬਾਈ ਕਹਿੰਦਾ ਮਾਨਤਾਨ ਵੀ ਹੋ ਜੂਗਾ। ਤੇ ਬਾਕੀ ਰੇਟ ਇੱਕ ਵੀਹ ਕਰਦਾ ਮਿੱਤਰੋ, ਦੇਖ ਸਕਦੇ ਹੋ ਤੁਸੀਂ ਨਾ, ਪਹਿਲੇ ਸੂਏ ਝੋਟੀ ਆ, ਚੰਗੀ ਆ। ਬਾਕੀ ਥੋੜਾ ਟਾਈਟ ਲੇਵੇ ਦੀ ਆ ਤੇ ਪਲੀ ਹੋਈ ਚੰਗੀ ਝੋਟੀ ਪੱਠ ਪੋੜੇ ਦੀ, ਤੇ ਤਾਜੀ ਸੂਈ ਆ, ਨਾੜੂਆ ਨਾਲ ਆ, ਛੇ ਦਿਨ ਹੋ ਗਏ ਸੂਈ ਨੂੰ। ਦਸ ਕਿਲੋ ਬਾਈ ਦੁੱਧ ਤਿਆਰ ਕਹਿੰਦਾ। ਲੈ ਵੀ ਮਿੱਤਰੋ ਨਾ ਤੋਕੜ ਗੱਬਣ ਜਿਹੜੀ ਮੱਝ ਦਿਖਾਉਣੇ ਆ ਤੁਹਾਨੂੰ, ਤੇ ਰੇਟ ਵੀ ਜਾਇਜ਼ ਆ ਤੇ ਬਾਕੀ ਗੱਬਣ ਵੀ ਚੰਗੀ ਆ। ਲੈ ਬਾਈ ਮੈਂ ਤਾਂ ਤੋਰ ਕਰਾਂ। ਤੇ ਮੰਗਰਾ ਕੱਟਾ ਤੇ ਝੋਟੀ ਚੰਗੀ ਹੈ ਨਾ, ਥਣ ਲੇਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਸਾਫ਼ ਆ, ਤੇ ਬਾਕੀ ਆਰਡਰ ਵੀ ਸਾਫ਼ ਆ ਬਿਲਕੁਲ। ਤੇ ਬਾਕੀ ਝੋਟੀ ਆ ਮਿੱਤਰੋ, ਜੇ ਕਿਸੇ ਭਰਾ ਨੇ ਪਾਲਣੀ ਹੁੰਦੀ ਆ, ਮੋੜ ਲਈ ਮਾੜਾ ਗੱਡੀ ਨਾਲ ਤੇ ਇੱਥੇ ਖੜਾ ਲਾ ਬਸ। ਤੇ ਜੇ ਕਿਸੇ ਭਰਾ ਨੇ ਕਈ ਵਾਰ ਤੋਕੜ ਗੱਭਣ ਲੈ ਕੇ ਨਾ ਪਾਲਣੀ ਹੁੰਦੀ ਆ, ਤਾਂ ਉਹਦੇ ਵਾਸਤੇ ਜਿਹੜੀ ਚੰਗੀ ਝੋਟੀ ਹੈ ਨਾ, ਥਣ ਲੇਵਾ ਬਿਲਕੁਲ ਸਾਫ਼ ਆ ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ। ਤੇ ਬਾਕੀ ਬਾਈ ਤੋਂ ਪ੍ਰੋਪਰ ਪੂਰੀ ਡਿਟੇਲ ਲੈ ਕੇ ਦਿੰਨੇ ਆ। ਤੇ ਸਾਹਮਣੇ ਕੱਟਾ ਖੜਾ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਪਹਿਲਾਂ।
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਬਾਈ, ਪਿੰਡ ਕਿਹੜਾ ਆਪਣਾ?
ਵੱਡਾ ਨੰਗਲ ਜੀ।
ਵੱਡਾ ਨੰਗਲਾ, ਠੀਕ ਆ। ਬਾਈ ਜਿਹੜੀ ਝੋਟੀ ਹੈ ਕਿੰਨੇ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਇੱਕ ਵਾਰੀ ਨੰਬਰ ਬੋਲ ਪਹਿਲਾਂ ਤਾਂ।
ਚੁਰਾਨਵੇਂ ਛੇ ਸੌ ਉਣਾਹਠ ਬਾਈ।
ਚੁਰਾਨਵੇਂ ਛੇ ਸੌ ਉਨਾਹਠ ਚੁਤਾਲੀ ਜ਼ੀਰੋ ਛੱਤੀ, ਇਹ ਬਾਈ ਸੁਖਵਿੰਦਰ ਦਾ ਨੰਬਰ ਆ।
ਚੁਤਾਲੀ ਜ਼ੀਰੋ ਛੱਤੀ।
ਪਿੰਡ ਆ ਨੰਗਲ ਤੇ ਜ਼ਿਲ੍ਹਾ ਮਾਨਸਾ ਮਿੱਤਰੋ। ਤੇ ਤੀਜੇ ਸੂਏ ਬਾਈ?
ਤੀਜਾ ਜੀ।
ਤੀਜਾ ਸੂਆ। ਤੇ ਗੱਭਣ ਕਿੰਨੇ ਟਾਈਮ ਦੀ ਬਾਈ?
ਗੱਭਣ ਪੰਜ ਮਹੀਨਿਆਂ ਦੀ।
ਪੰਜ ਮਹੀਨਿਆਂ ਦੀ। ਤੇ ਦੁੱਧ ਬਾਈ ਕਿੰਨਾ ਗਾ?
ਦੁੱਧ ਛੇ ਲੀਟਰ ਜੀ।
ਪੂਰਾ ਜਮਾ?
ਪੂਰਾ ਜੀ।
ਠੀਕ ਆ। ਤਾਜੀ ਦਾ ਕਿੰਨਾ ਕੁ ਸੀਗਾ?
ਤਾਜੀ ਦਾ ਬਾਰਾਂ ਕਿਲੋ ਜੀ।
ਠੀਕ ਆ। ਤੇ ਮਗਰ ਕੱਟਾ ਹਨਾ?
ਹਾਂਜੀ।
ਠੀਕ ਆ। ਪੰਜ ਮਹੀਨੇ ਦੇ ਗੱਭਣਾ ਤੇ ਚੱਕਰ ਆ ਸਕਦਾ ਹਨਾ ਲੈ ਕੇ?
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਇਹ ਮੰਨ ਕੇ ਚੱਲ ਰੇਟ ਕੀ ਕਰਤਾ?
ਰੇਟ ਪਝੱਤਰ ਹਜ਼ਾਰ ਦੀ ਦੇ ਦੇਂਗੇ।
ਠੀਕ ਆ। ਲੈ ਵੀ ਮਿੱਤਰੋ ਪਝੱਤਰ ਹਜ਼ਾਰ ਰੇਟ ਕਰਦਾ ਬਾਈ, ਤੇ ਮਾਨਤਾਨ ਹੋ ਜੂ?
ਹੋ ਜੂਗਾ ਬਾਈ।
ਠੀਕ ਆ, ਮਾਨਤਾਨ ਹੋ ਜੂ। ਪਝੱਤਰ ਹਜ਼ਾਰ ਰੇਟ ਕਰਦਾ, ਤੀਜੇ ਸੂਏ ਝੋਟੀ ਆ। ਜੇ ਕਈ ਵਾਰ ਭਰਾ ਨੇ ਕਿਸੇ ਨੇ ਤੋਕੜ ਲੈ ਕੇ ਪਾਲਣੀ ਹੁੰਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਆ ਨੰਗਲ ਤੇ ਜ਼ਿਲ੍ਹਾ ਮਿੱਤਰੋ ਮਾਨਸਾ, ਨਾਲ ਕੱਟਾਗਾ।
ਤੇ ਚੰਗੀ ਮੰਨ ਲਓ ਕੱਦ ਕਾਠ ਵਾਲੀ ਝੋਟੀ ਹੈ ਨਾ, ਥਣ ਲੇਵਾ ਬਿਲਕੁਲ ਸਾਫ ਆ, ਦੇਖ ਸਕਦੇ ਤੁਸੀਂ। ਸੰਪਰਕ ਤੁਸੀਂ ਕਰਨਾ। ਤੋਕੜ ਗੱਭਣਾ, ਚੈੱਕ ਪਾਸ ਆ ਪੰਜ ਮਹੀਨਿਆਂ ਦੀ।